ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਜੀ ਨੂੰ ਪਤਾ ਹੀ ਹੈ ਕਿ ਆਪਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਵਾਲੇ ਬਾਬਿਆਂ ਨਾਲ ਉਗਰਾਹੀ ਤੇ ਜਾਂਦੇ ਆ ਜੀ ਸੇਵਾ ਕਰਾਉਣ। ਦੋ ਤਿੰਨ ਦਿਨ ਹੋ ਗਏ, ਆਪਾਂ ਆ ਗਏ ਹਾਂ ਗੁਰਦੁਆਰਾ ਸਾਹਿਬ। ਗੱਡੀ ਦਾ ਕਰਦੇ ਆ ਤੇਲ ਪਾਣੀ ਚੈੱਕ। ਅੱਜ ਬਹੁਤ ਵਾਟ ਕੱਢਣੀ ਹੈ ਜੀ ਕਹਿੰਦੇ। ਬਾਬਾ ਜੀ ਨੇ ਤੜਕੇ ਚਾਰ ਵਜੇ ਫੋਨ ਲਾ ਕੇ ਸੱਦ ਲਿਆ। ਤੇ ਹੁਣ ਆਪਾਂ ਐਵੇਂ ਆ ਜੀ, ਗੱਡੀ ਦਾ ਕਰਦੇ ਆ ਤੇਲ ਪਾਣੀ ਚੈੱਕ। ਪਾਣੀ ਪਾ ਲਿਆ ਗੱਡੀ 'ਚ, ਰੈਗੂਲੇਟਰ 'ਚ ਪਾਣੀ ਵਾਹਵਾ ਘੱਟ ਸੀਗਾ ਤੇ ਪਾ ਕੇ ਫਿਰ ਆਪਾਂ ਕਰਦੇ ਆ ਜੀ ਮੋਬਿਲ ਆਇਲ ਚੈੱਕ, ਕਿਉਂਕਿ ਬਾਟ ਅੱਜ ਗੱਡੀ ਨੇ ਲੰਮੀ ਕੱਢਣੀ ਆ। ਮੋਬਿਲ ਆਇਲ ਚੈੱਕ ਕਰ ਲਿਆ ਜੀ, ਬਹੁਤ ਆ ਕਹਿੰਦੇ। ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਆਪਾਂ YouTube channel ਬਣਾਇਆ ਜੀ, ਮਿਹਨਤੀ ਬਲੌਗਰ ਲੋਪੋ, ਉਹਨੂੰ ਵੀ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਪੇਜ ਆਪਣਾ ਫੇਸਬੁੱਕ ਵਾਲਾ ਮਨਜੀਤ ਸਿੰਘ ਲੋਪੋ, ਤੁਹਾਨੂੰ ਪਤਾ ਹੀ ਹੈ ਜੀ। ਤੇ ਆਪਾਂ ਪਾਤੇ ਆ ਚਾਲੇ। ਹੁਣ ਆਪਾਂ ਜਾਣਾ ਜੀ ਪਿੰਡ ਲੋਹਟਵੱਦੀ, ਮਲੇਰਕੋਟਲਾ ਸਾਈਡ। ਚੱਕ ਲਈ ਆ ਮਾਝੇ ਵਾਲੇ ਭਾਊ ਨੇ ਬੋਰੀ। ਇਹ ਕਹਿੰਦਾ ਮੈਂ ਸਿੱਟ ਕੇ ਆਊਂ, ਕਹਿੰਦਾ ਬੋਰੀ ਮੈਨੂੰ ਹੀ ਚੁਕਾਓ ਕਹਿੰਦਾ ਅੱਜ। ਹਾਂਜੀ ਸੰਗਤ ਜੀ, ਇਹ ਆ ਮਾਝੇ ਵਾਲਾ ਭਾਊ ਨਿਸ਼ਾਨ ਸਿੰਘ, ਤੁਸੀਂ ਜਾਣਦੇ ਹੀ ਆ ਇਹਨੂੰ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਮਹਾਰਾਜ ਸੇਵਾ।